ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਦਿੱਲੀ 'ਚ ਐਮਸੀਡੀ ਚੋਣਾਂ ਈਵੀਐਮ ਦੀ ਥਾਂ ਬੈਲਟ ਪੇਪਰ ਨਾਲ ਕਰਾਉਣ ਦੀ ਮੰਗ ਕੀਤੀ ਹੈ। ਕੇਜਰੀਵਾਲ ਨੇ ਦਿੱਲੀ ਦੇ ਮੁੱਖ ਸਕੱਤਰ ਨੂੰ ਇਹ ਨਿਰਦੇਸ਼ ਦਿੱਤੇ ਨੇ ਕਿ ਉਹ ਇਸ ਦੇ ਲਈ ਚੋਣ ਕਮਿਸ਼ਨ ਨੂੰ ਚਿੱਠੀ ਲਿਖਣ। ਆਮ ਆਦਮੀ ਪਾਰਟੀ ਦੇ ਇਲਾਵਾ ਕਾਂਗਰਸ, ਸੀਪੀਆਈ ਅਤੇ ਸੀਪੀਐਮ ਨੇ ਵੀ ਇਹੀ ਮੰਗ ਕੀਤੀ ਹੈ। ਦਰਅਸਲ ਉੱਤਰ ਪ੍ਰਦੇਸ਼ ਵਿਧਾਨ ਸਭਾ ਚੋਣਾਂ 'ਚ ਕਰਾਰੀ ਹਾਰ ਦੇ ਬਾਅਦ ਬਸਪਾ ਸੁਪਰੀਮੋ ਮਾਇਆਵਤੀ ਨੇ ਈਵੀਐਮ ਨਾਲ ਛੇੜਛਾੜ ਕੀਤੇ ਜਾਣ ਦੇ ਇਲਜ਼ਾਮ ਲਗਾਏ ਸਨ। ਉਹਨਾਂ ਨੇ ਚੋਣਾਂ ਰੱਦ ਕਰਨ ਦੀ ਮੰਗ ਵੀ ਕੀਤੀ ਸੀ। ਮਾਇਆਵਤੀ ਦਾ ਕਹਿਣਾ ਸੀ ਕਿ ਬੀਜੇਪੀ ਨੇ ਈਵੀਐਮ ਵਿੱਚ ਗੜਬੜੀ ਕੀਤੀ ਹੈ, ਇਸ ਲਈ ਫਿਰ ਤੋਂ ਈਵੀਐਮ ਦੀ ਥਾਂ ਬੈਲਟ ਪੇਪਰ ਨਾਲ ਚੋਣਾਂ ਕਰਾਈਆਂ ਜਾਣ। ਯੂਪੀ 'ਚ ਕਰਾਰੀ ਹਾਰ ਦੇ ਬਾਅਦ ਪਹਿਲੀ ਵਾਰ ਕਾਂਗਰਸ ਪ੍ਰਧਾਨ ਰਾਹੁਲ ਗਾਂਧੀ ਕੈਮਰੇ ਸਾਹਮਣੇ ਆਏ ਨੇ। ਆਪਣੇ ਬਿਆਨ 'ਚ ਉਹਨਾਂ ਯੂਪੀ 'ਚ ਹਾਰ ਸਵੀਕਾਰੀ ਅਤੇ ਬੀਜੇਪੀ ਤੇ ਹਮਲਾ ਬੋਲਿਆ। ਉਹਨਾਂ ਕਿਹਾ ਕਿ ਬੀਜੇਪੀ ਲੋਕਤੰਤਰ ਨੂੰ ਕਮਜ਼ੋਰ ਬਣਾ ਰਹੀ ਹੈ। ਨਾਲ ਹੀ ਸੂਬੇ 'ਚ ਬੀਜੇਪੀ ਤੇ ਧਰੁਵੀਕਰਨ ਦੇ ਇਲਜ਼ਾਮ ਵੀ ਲਗਾਏ। ਯੂਪੀ ਵਿੱਚ ਬੀਜੇਪੀ ਦੀ ਬੰਪਰ ਜਿੱਤ ਦੇ ਬਾਅਦ ਸੀਐਮ ਦੇ ਨਾਮ ਨੂੰ ਲੈ ਕੇ ਸਸਪੈਂਸ ਬਰਕਰਾਰ ਹੈ। ਸੀਐਮ ਦੇ ਚਿਹਰੇ ਨੂੰ ਲੈ ਕੇ ਹਰ ਪਹਿਲੂ ਜਾਂਚਿਆ ਤੇ ਪਰਖਿਆ ਜਾ ਰਿਹਾ ਹੈ। ਚਰਚਾ ਹੈ ਕਿ ਉੱਤਰ ਪ੍ਰਦੇਸ਼ ਦੇ ਵਿੱਚ ਸੋਲਾਂ ਮਾਰਚ ਦੇ ਬਾਅਦ ਬੀਜੇਪੀ ਦਾ ਸੀਐਮ ਤੈਅ ਹੋਏਗਾ। ਵੈਂਕਈਆ ਨਾਇਡੂ ਅਤੇ ਭੁਪਿੰਦਰ ਯਾਦਵ ਨੂੰ ਵਿਧਾਇਕਾਂ ਦੀ ਰਾਏ ਜਾਣਨ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ। ਮੁੱਖ ਮੰਤਰੀ ਦੀ ਰੇਸ ਵਿੱਚ ਰਾਜਨਾਥ ਸਿੰਘ, ਕੇਸ਼ਵ ਪ੍ਰਸਾਦ ਮੌਰਿਆ ਤੇ ਯੋਗੀ ਆਦਿੱਤਿਆਨਾਥ ਅੱਗੇ ਨੇ। ਇਸ ਦੇ ਇਲਾਵਾ ਕਈ ਹੋਰ ਲੋਕਾਂ ਦੇ ਨਾਮ ਵੀ ਸਾਹਮਣੇ ਆ ਰਹੇ ਨੇ। ਉੱਥੇ ਕੇਂਦਰੀ ਮੰਤਰੀ ਮਨੋਜ ਸਿਨਹਾ ਅਤੇ ਮਥੁਰਾ ਤੋਂ ਬੀਜੇਪੀ ਦੇ ਵਿਧਾਇਕ ਚੁਣੇ ਗਏ ਸ਼੍ਰੀਕਾਂਤ ਸ਼ਰਮਾ ਦਾ ਨਾਮ ਵੀ ਮੁੱਖ ਲਿਸਟ ਦੇ ਵਿੱਚ ਹੈ। ਮਨੋਹਰ ਪਾਰਿਕਰ ਅੱਜ ਸ਼ਾਮ ਗੋਆ ਦੇ ਮੁੱਖ ਮੰਤਰੀ ਬਣਨ ਜਾ ਰਹੇ ਨੇ, ਪਰ ਕਾਂਗਰਸ ਇਸ ਦੇ ਵਿਰੋਧ ਵਿੱਚ ਸੁਪਰੀਮ ਕੋਰਟ ਪਹੁੰਚ ਗਈ। ਗੋਆ 'ਚ ਬਣ ਰਹੀ ਬੀਜੇਪੀ ਸਰਕਾਰ ਦੇ ਖਿਲਾਫ ਕਾਂਗਰਸ ਨੇ ਯਾਚਿਕਾ ਦਾਖਲ ਕੀਤੀ, ਜਿਸ ਤੇ ਸੁਪਰੀਮ ਕੋਰਟ ਨੇ ਸੁਣਵਾਈ ਕੀਤੀ ਹੈ। ਸੁਪਰੀਮ ਕੋਰਟ ਨੇ ਹੁਣ ਸੂਬੇ ਦੇ ਵਿੱਚ ਸੋਲਾਂ ਮਾਰਚ ਨੂੰ ਬਹੁਮਤ ਪ੍ਰੀਖਣ ਕਰਾਉਣ ਦਾ ਆਦੇਸ਼ ਦਿੱਤਾ ਹੈ। ਹਾਲਾਂਕਿ ਸੁਪਰੀਮ ਕੋਰਟ ਨੇ ਮਨੋਹਰ ਪਾਰਿਕਰ ਦੇ ਸਹੁੰ ਚੁੱਕਣ ਤੇ ਕੋਈ ਰੋਕ ਨਹੀਂ ਲਗਾਈ। ਮਨੋਹਰ ਪਾਰਿਕਰ ਦਾ ਸਹੁੰ ਚੁੱਕ ਸਮਾਗਮ ਅੱਜ ਸ਼ਾਮ ਪੰਜ ਵਜੇ ਹੋਏਗਾ। ਸੁਪਰੀਮ ਕੋਰਟ ਵਿੱਚ ਕਾਂਗਰਸ ਦੇ ਵੱਲੋਂ ਅਭਿਸ਼ੇਕ ਮਨੂ ਸਿੰਘਵੀ ਨੇ ਕਾਂਗਰਸ ਦਾ ਪੱਖ ਰੱਖਿਆ। ਸੁਪਰੀਮ ਕੋਰਟ ਨੇ ਸਿੰਘਵੀ ਦੀ ਉਸ ਯਾਚਿਕਾ ਨੂੰ ਖਾਰਜ ਕਰ ਦਿੱਤਾ, ਜਿਸ 'ਚ ਉਹਨਾਂ ਕਿਹਾ ਸੀ ਕਿ ਪਹਿਲਾਂ ਸੂਬੇ 'ਚ ਬਹੁਮਤ ਪ੍ਰੀਖਣ ਕਰਾਇਆ ਜਾਏ, ਉਸ ਦੇ ਬਾਅਦ ਮੁੱਖ ਮੰਤਰੀ ਸਹੁੰ ਚੁੱਕਣ। ਸੁਪਰੀਮ ਕੋਰਟ ਨੇ ਕਿਹਾ ਕਿ ਸਰਕਾਰ ਨੂੰ ਵਿਧਾਨ ਸਭਾ ਸੈਸ਼ਨ ਦੇ ਪਹਿਲੇ ਦਿਨ ਬਹੁਮਤ ਸਾਬਤ ਕਰਨਾ ਹੋਏਗਾ। ਮਨੋਹਰ ਪਾਰਿਕਰ ਵੱਲੋਂ ਗੋਆ ਦਾ ਮੁੱਖ ਮੰਤਰੀ ਬਣਨ ਦੇ ਬਾਅਦ ਖਾਲੀ ਹੋਇਆ ਰੱਖਿਆ ਵਿਭਾਗ ਦਾ ਵਾਧੂ ਚਾਰਜ ਵਿੱਤ ਮੰਤਰੀ ਅਰੁਣ ਜੇਟਲੀ ਨੂੰ ਸੌਂਪਿਆ ਗਿਆ ਹੈ। ਮਨੋਹਰ ਪਾਰਿਕਰ ਨੇ ਪਹਿਲਾਂ ਹੀ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ, ਜਿਸ ਨੂੰ ਰਾਸ਼ਟਰਪਤੀ ਨੇ ਮਨਜ਼ੂਰ ਕਰ ਲਿਆ। ਤ੍ਰਿਪੁਰਾ ਦੀ ਰਾਜਧਾਨੀ ਅਗਰਤਲਾ ਵਿੱਚ ਬੀਜੇਪੀ ਤੇ ਟੀਐਮਸੀ ਦੇ ਵਰਕਰਾਂ ਵਿਚਾਲੇ ਹਿੰਸਕ ਝੜਪ ਹੋਈ, ਜਿਸ ਦੇ ਬਾਅਦ ਪੁਲਿਸ ਨੂੰ ਲਾਠੀਚਾਰਜ ਕਰਨਾ ਪਿਆ। ਝੜਪ ਦੇ ਦੌਰਾਨ ਕਈ ਲੋਕ ਜ਼ਖਮੀ ਵੀ ਹੋਏ ਨੇ। ਇਲਜ਼ਾਮ ਹਨ ਕਿ ਆਰਐਮਐਸ ਏਰੀਆ ਦੇ ਵਿੱਚ ਪਾਰਟੀ ਦਾ ਝੰਡਾ ਲਹਿਰਾਉਣ ਦੇ ਦੌਰਾਨ ਬੀਜੇਪੀ ਦੇ ਸਥਾਨਕ ਨੇਤਾ ਤੇ ਟੀਐਮਸੀ ਦੇ ਵਿਧਾਇਕ ਸੁਦੀਪ ਰੋਏ ਬਰਮਨ ਦੇ ਭਰਾ ਨੇ ਹਮਲਾ ਕੀਤਾ, ਜਿਸ ਦੇ ਬਾਅਦ ਦੋਹਾਂ ਦੇ ਵਰਕਰਾਂ ਵੱਲੋਂ ਮਾਰਕੁੱਟ ਸ਼ੁਰੂ ਹੋ ਗਈ ਅਤੇ ਤੋੜਫੋੜ ਕੀਤੀ ਗਈ। ਹਾਲਾਂਕਿ ਟੀਐਮਸੀ ਵਿਧਾਇਕ ਨੇ ਆਪਣੇ ਉੱਤੇ ਲੱਗੇ ਇਲਜ਼ਾਮਾਂ ਤੋਂ ਇਨਕਾਰ ਕੀਤਾ ਹੈ।
ਜੇਐਨਯੂ ਇੱਕ ਵਾਰ ਫਿਰ ਖਬਰਾਂ 'ਚ ਹੈ। ਐਮਫਿਲ ਦੇ ਇੱਕ ਵਿਦਿਆਰਥੀ ਨੇ ਕੈਂਪਸ ਦੇ ਬਾਹਰ ਦੋਸਤ ਦੇ ਕਮਰੇ 'ਚ ਕਥਿਤ ਤੌਰ ਤੇ ਖੁਦਕੁਸ਼ੀ ਕਰ ਲਈ, ਜਿੱਥੋਂ ਕੋਈ ਸੁਸਾਈਡ ਨੋਟ ਵੀ ਨਹੀਂ ਮਿਲਿਆ। ਤਾਮਿਲਨਾਡੂ ਦਾ ਵਿਦਿਆਰਥੀ ਰੋਹਿਤ ਵੇਮੁਲਾ ਇਨਸਾਫ ਦਿਵਾਉਣ ਦੀ ਮੁਹਿੰਮ ਨਾਲ ਵੀ ਜੁੜਿਆ ਸੀ। ਪੁਲਿਸ ਨੂੰ ਪਹਿਲੀ ਨਜ਼ਰ 'ਚ ਆਤਮ ਹੱਤਿਆ ਦਾ ਸਧਾਰਨ ਮਾਮਲਾ ਲੱਗ ਰਿਹਾ ਹੈ ਅਤੇ ਜੇਐਨਯੂ ਨਾਲ ਕਿਸੇ ਮੁੱਦੇ ਦਾ ਸੰਬੰਧ ਨਹੀਂ ਲੱਗ ਰਿਹਾ, ਪਰ ਪੁਲਿਸ ਹਰ ਪਹਿਲੂ ਤੋਂ ਜਾਂਚ ਕਰ ਰਹੀ ਹੈ। ਬੈਂਗਲੁਰੂ ਦੇ ਵਿੱਚ ਇੱਕ ਵਿਦਿਆਰਥੀ ਨੂੰ ਜ਼ਿਆਦਾ ਪਾਣੀ ਬਹਾਣ ਦੇ ਕਾਰਨ ਮਕਾਨ ਮਾਲਕ ਨੇ ਕਥਿਤ ਤੌਰ ਤੇ ਕੁੱਟਿਆ। ਇਸ ਦੇ ਇਲਾਵਾ ਨੌਜਵਾਨ ਦਾ ਕਹਿਣਾ ਹੈ ਕਿ ਮਾਲਕ ਨੇ ਉਸ ਤੋਂ ਜ਼ਬਰਦਸਤੀ ਆਪਣੇ ਜੁੱਤੇ ਵੀ ਚਟਵਾਏ। ਰਾਜਧਾਨੀ ਦਿੱਲੀ 'ਚ ਇੱਕ ਮਹਿਲਾ ਦੇ ਨਾਲ ਗੈਂਗਰੇਪ ਦਾ ਮਾਮਲਾ ਸਾਹਮਣੇ ਆਇਆ। ਮਹਿਲਾ ਨੇ ਪਹਿਲੀ ਮੰਜ਼ਲ ਤੋਂ ਛਾਲ ਮਾਰ ਕੇ ਆਪਣੀ ਜਾਨ ਬਚਾਈ। ਫਿਲਹਾਲ ਉਸ ਦਾ ਹਸਪਤਾਲ 'ਚ ਇਲਾਜ ਚੱਲ ਰਿਹਾ ਹੈ। ਘਟਨਾ ਦੀਆਂ ਤਸਵੀਰਾਂ ਸੀਸੀਟੀਵੀ 'ਚ ਵੀ ਕੈਦ ਹੋਈਆਂ ਨੇ। ਬੈਂਗਲੁਰੂ ਵਿੱਚ ਇੱਕ ਫਿਲਮ ਪ੍ਰੋਡਿਊਸਰ ਉੱਤੇ ਸਰੀਰਕ ਸ਼ੋਸ਼ਣ ਕਰਨ ਦੀ ਕੋਸ਼ਿਸ਼ ਦੇ ਇਲਜ਼ਾਮ ਲੱਗੇ ਨੇ। ਇਲਜ਼ਾਮ ਲਾਉਣ ਵਾਲੀ ਕੁੜੀ ਨੇ ਕਿਹਾ ਕਿ ਉਸਨੇ ਜਿਵੇਂ ਤਿਵੇਂ ਕਰਕੇ ਖੁਦ ਨੂੰ ਬਚਾ ਲਿਆ ਅਤੇ ਬਾਅਦ ਵਿੱਚ ਉਸਦੇ ਪਰਿਵਾਰ ਨੇ ਆਰੋਪੀ ਪ੍ਰੋਡਿਊਸਰ ਦੀ ਧੁਨਾਈ ਕੀਤੀ।